ਇਹ 15 ਜਨਵਰੀ ਨੂੰ ਸਵੇਰੇ ਵਿਜੇ ਕੁਮਾਰ ਅਰੋੜਾ ਜਿਹੜੇ ਹੈ ਮੁਹੱਲਾ ਕਸ਼ਮੀਰੀਆ ਕੋਟ ਖੂਰਾ ਦੇ ਰਹਿਣ ਵਾਲੇ ਆ ਇਹ ਆਪਣੀ ਪਤਨੀ ਨੂੰ ਸਵੇਰੇ ਬੱਸ ਸਟੈਂਡ ਚੜਾਉਣ ਜਾ ਰਿਹਾ ਸੀ ਤੇ ਉਸ ਟਾਈਮ ਦੋ ਨਾਮ ਅਣੂ ਮੋਟਰਸਾਈਕਲ ਸਵਾਰਾਂ ਨੇ ਉਹਨਾਂ ਦਾ ਪਰਸ ਖੋਲਿਆ ਸੀ ਜਿਦੇ ਵਿੱਚ ਕਰੀਬ 5 ਲੱਖ ਰੁਪਏ ਸੀਗਾ ਜੋ ਇਸ ਮੁਕੱਦਮੇ ਦੇ ਵਿੱਚ ਦੋ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਗਿਆ ਜਿਨ੍ਹਾਂ ਚ ਇੱਕ ਕੁਲਵਿੰਦਰ ਸਿੰਘ ਬੱਤੀ ਹੈ ਤੇ ਦੂਸਰਾ ਬਲਵੰਤ ਸਿੰਘ ਰੁਫ ਨਿਕਾ ਹੈ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਕਰੀਬ 2 ਲੱਖ ਰੁਪਏ ਅਸੀਂ ਰਿਕਵਰੀ ਪੈਸੇ ਬਰਾਮਦ ਕਰ ਚੁੱਕੇ ਆ ਤੇ ਬਾਕੀ ਦੀ ਰਿਕਵਰੀ ਇਹਨਾਂ ਤੋਂ ਕੀਤੀ ਜਾ ਰਹੀ ਹੈ ਇਹਨਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਹੈ ਦੋਨਾਂ ਦੇ ਖਿਲਾਫ ਇੱਕ ਇੱਕ ਮੁਕੱਦਮਾ ਪਹਿਲਾਂ ਹੀ ਦਰਜ ਹੈ ਤੇ ਇਹਨਾਂ ਨੂੰ ਅੱਜ ਪੇਸ਼ ਕਰਕੇ ਅਦਾਲਤ ਕਰਕੇ ਇਹਨਾਂ ਤੋਂ ਬਾਕੀ ਪੈਸੇ ਦੀ ਰਿਕਵਰੀ ਤੇ ਮੋਟਰਸਾਈਕਲ ਕਰਵਾਈ ਜਾਏਗੀ ਸਰ ਇਹ ਕੌਣ ਨੇ ਕਿ ਪੁਤ ਰਹੇ ਨਾਲ ਨੇ ਜਿਹੜੇ ਲੋਕ ਹੋਗੇ ਜਿਹੜਾ ਕੁਲਵਿੰਦਰ ਸਿੰਘ ਬੱਤੀ ਹੈ ਇਹ ਕੋਟਪੂਰਾ ਮੁਕਸਰ ਰੋਡ ਕੋਟਕਪੂਰਾ ਦਾ ਰਹਿਣ ਵਾਲਾ ਹੈ ਤੇ ਜਿਹੜਾ ਬਲਵੰਤ ਸਿੰਘ ਅਫਰੀਕਾ ਐਪੈਂਡ ਟੇਲਵਾ ਦਾ ਰਹਣ ਵਾਲਾ ਜੀ ਕੁੱਲ ਕਿੰਨੇ ਪੈਸੇ ਸੀ ਜੀ ਕਰੀਬ 5 ਲੱਖ ਰੁਪਏ ਸੀ ਸਰ ਬਰਾਮਦਗੀ ਹੋਈ ਕੋਈ 2 ਲੱਖ ਰੁਪਏ ਦੀ ਬਰਾਮਦਗੀ ਹੋਈ ਹੈ ਇਹਨਾਂ ਨਾਲ ਫਨਰਦਰ ਕੀ ਕਾਰਵਾਈ ਕੀਤੀ ਹੈ ਫਦਰ ਇਹਨਾਂ ਦੀ ਗ੍ਰਿਫਤਾਰੀ ਪਾ ਕੇ ਰਿਮਾਂਡ ਲੈ ਕੇ ਇਹਨਾਂ ਤੋਂ ਅਸੀਂ ਬਾਕੀ ਪੈਸੇ ਦੀ ਬਰਾਮਦਗੀ ਕਰਾਵਾਂਗੇ ਬਾਅਦ ਦਾ ਸਮੇਂ ਵਰਤਿਆ ਮੋਟਰਸਾਈਕਲ ਜਿਹੜਾ ਬਰਾਮਦ ਕਰਾਵਾਂਗੇ ਤੇ ਜਿਹੜੇ ਹੋਰ ਡਾਕੂਮੈਂਟਸ ਵਗੈਰਾ ਸੀ ਤੇ ਪਰਸਾ ਜਿਹੜਾ ਉਹ ਬਰਾਮਦ ਕਰਵਾਉਣ ਦੀ ਕਰਵਾਵਾਂਗੇ ਇਹਨਾਂ ਤੋਂ ਜੀ ਇਹ ਦੋ ਹੀ ਸੀ ਕਿ ਸੰ ਨਾਲ ਹੋਰ ਵੀ ਨਹੀਂ ਦੋ ਦੋ ਹੀ ਸੀਗੇ ਜੀ ਇਹ ਅਮਰ